ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਤੁਹਾਡਾ ਸਵਾਗਤ ਕਰਦੇ ਹਾਂ। ਆਪਣੀ ਜੀਰੀ ਪੱਕ ਚੱਲੀ ਜਾਵੇ। ਆਹ ਕੁਛ ਕੁ ਕੱਚੀਆਂ ਮੁੰਜਰਾਂ ਤੇ ਪੱਕਣ ਡਈ ਆ, ਇਹ ਹੁਣ ਪੱਕ ਜਾਣੀ ਕੋਈ 10-15 ਦਿਨ ਤੱਕ। ਤੇ ਬਾਈ ਜੀ, ਜਿੱਦਾਂ ਹੁਣ ਬਾਰਿਸ਼ਾਂ ਹੋ ਰਹੀਆਂ ਵਾ ਨਾ, ਵਿੱਚ ਧੁੱਪ ਵੀ ਲੱਗ ਜਾਂਦੀ ਆ। ਆਹ ਵੇਖੋ, ਉੱਪਰ ਅਜੇ ਵੀ ਬੱਦਲ ਆ। ਤੇ ਇਹਨਾਂ ਨੂੰ ਫੰਗੀਸਾਈਡ, ਹਲਦੀ ਰੋਗ ਦੀ, ਗਾਲੇ ਦੀ, ਜੋ ਵੀ ਆ, ਮੇਨ ਗਾਲਾ ਹੋ ਗਿਆ, ਹਲਦੀ ਹੋ ਗਈ, ਕਿਉਂਕਿ ਪਾਣੀ ਥੱਲਿਓਂ ਸਿੱਲ ਨਹੀਂ ਜਾ ਰਹੀ। ਤੇ ਇਹਨਾਂ ਦੀਆਂ ਸਪਰੇਆਂ ਕਰਾਓ। ਅਸੀਂ ਵੀ ਇਹਨੂੰ ਕਰਾਈ ਆ, ਹੋ ਗਏ ਆ ਕੋਈ 5 ਕੁ ਦਿਨ ਹੋ ਹੀ ਗਏ ਕਰਾਈ ਨੂੰ। ਤੇ ਆਹ ਸਾਰਿਆਂ ਨੂੰ ਕਰਾਤੀ, ਜਿੱਦਾਂ ਆਹ ਨਿਸਰਨ ਡਏ ਇਹਨਾਂ ਨੂੰ ਵੀ, ਸਾਰਿਆਂ ਨੂੰ ਕਰਾਈ ਆ। ਜ਼ਰੂਰ ਕਰਾਓ ਫੰਗੀਸਾਈਡ, ਜਿੰਨੀਆਂ ਵੀ ਫੰਗੀਸਾਈਡ ਹੋ ਗਈ, ਗਾਲੇ ਦੀ ਹੋ ਗਈ, ਹੈ ਨਾ। ਤੇ ਆਹ ਜਿੱਦਾਂ ਹੁਣ ਆਹ ਦੇਖਿਓ, ਆਹ ਬੂਟਾ, ਆਹ ਦੇ ਪਰਾਲੀ ਕਿਵੇਂ ਦੀ ਹੋਣ ਡਈ ਇਹਦੀ, ਹੈ ਨਾ। ਇਹਨੂੰ ਹੁਣ ਕਰਾਈ ਆ ਤੇ ਇਹ ਹੁਣ ਰੁਕਿਆ ਵਾ। ਤੇ ਇਹਨੂੰ ਕਰਾ ਲਓ, ਜ਼ਰੂਰ ਕਰਾਓ ਬਾਈ। ਜੇ ਇਹ ਚੰਗੀਆਂ ਹੋਣਗੀਆਂ ਤਦ ਹੀ ਫਿਰ ਅਗਾੜੀ ਜਿੱਦਾਂ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਦੀ ਮਦਦ ਹੋਊਗੀ ਵੱਧ ਤੋਂ ਵੱਧ, ਹੈ ਨਾ। ਤੇ ਇਹਨਾਂ ਨੂੰ ਬਚਾਈਏ ਫਿਰ ਉਹਨਾਂ ਦਾ ਵੀ ਵਿਚਾਰਿਆਂ ਦਾ, ਹੈ ਨਾ, ਉਹਨਾਂ ਦੇ ਵੀ ਅਜੇ ਘੋਲ ਚੱਲਣੇ ਨੇ। ਜਿੱਦਾਂ ਇੱਥੇ ਜਿੱਥੇ ਬਿਆਸ ਦਰਿਆ ਨੇ ਰੇਤ ਪਾਈ ਆ, ਆਪਣੇ ਵੀ ਬਾਈ ਉੱਧਰ ਖੇਤ ਹੈਗੇ ਨੇ ਆ ਇੱਧਰ ਢਲਵਾਨ ਡਾਲਾ ਵੱਲ ਪਈ ਆ, ਇਹਨਾਂ 'ਚ ਵੀ ਰੇਤ ਪਈ 100% ਹੋਊਗੀ, ਕਿਉਂਕਿ ਅਜੇ ਤਾਂ ਪਾਣੀ ਉੱਥੇ ਹੈਗਾ ਵਾ ਉਹਨਾਂ ਖੇਤਾਂ 'ਚ। ਨੀਵਿਆਂ ਥਾਵਾਂ 'ਤੇ ਆ, ਉੱਚੀਆਂ ਥਾਵਾਂ ਤੋਂ ਪਾਣੀ ਬੰਨ੍ਹ ਤੋਂ ਤਾਂ ਬਹੁਤ ਪਿੱਛੇ ਆ ਗਿਆ ਵਾ। ਤੇ ਆਹ ਦੇ ਤੇ ਇਹਨਾਂ ਨੂੰ ਸਪਰੇਅ ਕਰਾ ਦਈਏ। ਤੇ ਜ਼ਰੂਰ ਕਰਾ ਦਿਓ, ਇਹਦੇ ਨਾਲ ਫਿਰ ਵੱਧਦਾ ਰੋਗ ਹੈਂ। ਤੇ ਜ਼ਰੂਰ ਕਰਾਓ। ਆਹ ਦੇਖੋ ਕਿੰਨੀਆਂ ਸੋਹਣੀਆਂ ਖੜ੍ਹੀਆਂ, ਪਰ ਇਹਦਾ ਵੀ ਮੀਂਹ ਪਵੇ ਤੇ ਫਿਰ ਜਦੋਂ ਡਿੱਗਣ ਦਾ ਡਰ ਵਾ। ਤੇ ਹਵਾ ਬਹੁਤ ਚੱਲਣ ਡਈ ਅੱਜ। ਆ ਧੁੱਪ ਲੱਗੀ ਸੜੀ ਜਿਹੀ, ਇਹਨੇ ਫੇਰ ਬੱਦਲ ਹੋ ਜਾਂਦਾ, ਵਿੱਚ ਛਿੱਟਾਂ ਪੈ ਜਾਂਦੀਆਂ, ਹੈ ਨਾ। ਤੇ ਆਹ ਆਪਾਂ ਪੱਠੇ ਵੱਢ ਕੇ ਲਾਈ, ਇਹ ਤਾਂ ਅਜੇ ਵਿਚਾਰੀ ਨਿਸਰਨ ਨੁਸਰਨ ਡਈ, ਮਧਰੀ ਜਿਹੀ ਰਹਿ ਗਈ, ਚਲੋ ਕੋਈ ਨਹੀਂ, ਚੰਗਾ ਡਿੱਗੂਗੀ। ਤੇ ਜਿੰਨੇ ਵੀ ਵੀਰੇ ਹੈਗੀਆਂ ਨੇ, ਆਪਣਾ ਬਚਾਅ ਕਰੋ, ਹੁਣ ਸਾਰੀਆਂ ਸਪਰੇਆਂ ਕਰ ਲਓ, ਕਰੋ, ਜ਼ਰੂਰੀ ਆ, ਕਿਉਂਕਿ ਬਾਰਿਸ਼ ਦੇ ਕਾਰਨ ਹੋ ਰਿਹਾ ਵਾ, ਸਾਰੇ ਵੀਰ ਜਾਣਦੇ ਆ, ਹੈ ਨਾ। ਤੇ ਜ਼ਰੂਰ ਕਰੋ, ਚਲੋ ਪਰਮਾਤਮਾ ਝਾੜ ਵਧੀਆ ਦੇਵੇ, ਹੈ ਨਾ। ਤੇ ਆਹ ਬਾਈ ਆਪਣੀ 110 ਵਾ। ਤੇ ਜ਼ਿਆਦਾ ਆਪਾਂ 110 ਹੀ ਲਾਈ ਆ। ਤੇ ਚਲੋ ਹੁਣ ਤਾਂ ਇਸ ਟਾਈਮ ਤਾਂ ਜੇ ਵਧੀਆ ਖੜ੍ਹੀ ਆ, ਉਹ ਇੱਕ ਤਾਂ ਅਗੇਤਰੀ ਲਾਤੀ, ਉਹ ਬੜੇ ਪਹਿਲਾਂ ਦੀ ਲੱਗੀ ਆ, ਉਹ ਤਾਂ ਪੱਕਣ ਡਈ, ਵਿੱਚੋਂ ਮੁੰਜਰਾਂ ਕਈ ਪੱਕੀਆਂ ਕੱਚੀਆਂ ਜਿਹੀਆਂ ਵਾ, ਉਹ ਤਾਂ ਪੱਕ ਜਾਣੀ 10 ਕੁ ਦਿਨ ਤਾਈਂ। ਤੇ ਬਾਈ ਤਦ ਹੀ ਆ। ਤੇ ਇੱਕ ਵੀਰ ਹੜ੍ਹ ਪੀੜਤਾਂ ਦੀ ਮਦਦ ਕਰੋ, ਜਿਹੜੇ ਉਹਨਾਂ ਨੂੰ ਰਾਸ਼ਨ ਦੀ ਨਹੀਂ ਬਾਈ ਜੀ ਲੋੜ, ਜਿੱਥੇ ਪਾਣੀ ਲੱਥਾ ਵਾ ਨਾ, ਉਹਨਾਂ ਦੀ ਰੇਤ ਦਾ ਹੱਲ ਕਰੋ। ਉਹਨਾਂ ਨੂੰ ਡੀਜ਼ਲ ਦੀ ਲੋੜ ਆ ਤੇ ਉਹਨਾਂ ਦੀ ਮੁੜ ਕੇ ਉਹਨਾਂ ਨੂੰ ਰੇਹ ਚਾਹੀਦਾ ਵਾ ਤੇ ਸੀਡ ਚਾਹੀਦਾ, ਹੈ ਨਾ। ਤੇ ਚਲੋ ਇਹਨਾਂ ਦੀ ਹੁਣ ਜਿੰਨੀ ਹੋ ਸਕੇ ਆਪਣੇ ਕੋਲ ਹੁਣ ਸਮਾਂ ਹੈਗਾ, ਚਲੋ ਧੁੱਪਾਂ ਲੱਗਦੀਆਂ, ਦੇਖਭਾਲ ਜ਼ਰੂਰ ਕਰੀਏ ਤੇ ਉਹਦੇ ਲਈ ਆਪਣੇ ਲਈ ਬੈਨੀਫਿਟ ਆ। ਤੇ ਜ਼ਰੂਰ ਕਰੋ ਤੇ ਪਰਮਾਤਮਾ ਚਲੋ ਵਧੀਆ ਕਰੇ ਤੇ ਵਧੀਆ ਵਾ, ਮਿਹਨਤ ਦਾ ਫਲ ਮਿਲੇ, ਪਰਮਾਤਮਾ ਸਭ ਨੂੰ ਦੇਵੇ ਤੇ ਕਿਰਪਾ ਰੱਖੇ ਮਾਲਕ, ਸਭ ਸੁੱਖ ਸ਼ਾਂਤ ਰੱਖੇ। ਵੀਰੇ ਹਜੇ ਤਾਂ ਸਾਰਿਆਂ ਦੀਆਂ ਜੀਰੀਆਂ ਵਧੀਆ, ਚਲੋ ਮਾਲਕ ਪਰਮਾਤਮਾ ਸਾਰਿਆਂ ਦੀਆਂ ਵਧੀਆ ਰੱਖੇ, ਕਿਉਂਕਿ ਜਿੰਨੀਆਂ ਵੀ ਜੀਰੀਆਂ ਨੇ ਸਾਰਿਆਂ ਦੀਆਂ ਵਧੀਆ ਨੇ, ਝਾੜ ਵਧੀਆ ਦੇਣ। ਤੇ ਨਾਲੇ ਭਾਈ ਕਈ ਥਾਈਂ ਪਾਣੀ ਅਜੇ ਚੜ੍ਹਨ ਡਿਆ ਵਾ ਤੇ ਕਈਆਂ ਥਾਵਾਂ 'ਤੇ ਰਾਹਤ ਨਹੀਂ ਪਹੁੰਚ ਰਹੀ, ਉਹਨਾਂ ਨੂੰ ਵੀ ਪਹੁੰਚਾਓ ਤੇ ਉਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ। ਤੇ ਆਹ ਦੇਖ ਲਾ, ਹੁਣ ਕਈਆਂ ਦੇ ਵਿਚਾਰਿਆਂ ਦੇ ਹੜ੍ਹ ਗਏ, ਉਹ ਵੀ ਵਿਚਾਰੇ ਦੇਖਦੇ ਆ ਹੁਣ ਆਹ ਹੈਗੀਆਂ ਵਾ ਤੇ ਮਨ ਖੁਸ਼ ਹੁੰਦਾ ਨਾ ਕਿ ਇਹਨਾਂ ਨੂੰ ਵੇਖ ਕੇ ਕਿ ਚੱਲ ਹੈਗਾ ਪਰਮਾਤਮਾ ਨੇ। ਹੁਣ ਕਈਆਂ ਦੇ ਵਿਚਾਰਿਆਂ ਦੇ ਹੁਣ ਕਦੋਂ ਪੈਰ ਲੱਗਣੇ ਆ ਤੇ ਕਦੋਂ ਹੋਣੇ ਆ। ਹੈਂ।
ਤੇ ਤੁਹਾਨੂੰ ਪਤਾ ਜਦੋਂ ਇੱਕ ਵਾਰੀ ਪੈਰ ਬੰਦੇ ਦੇ ਉਖੜਦੇ ਆ ਨਾ, ਫਿਰ ਪੈਰ ਲਾਉਂਦੇ ਆ ਬੜਾ ਸਮਾਂ ਲੱਗਦਾ। ਹੁਣ ਬਈਆਂ ਦੇ ਕਈਆਂ ਦੇ ਘਰ ਢਹਿ ਗਏ ਆ, ਖੜ੍ਹੇ ਹੁੰਦਿਆਂ ਹੁੰਦਿਆਂ ਵੀਰੇ ਸਮਾਂ ਲੱਗਦਾ। ਤੇ ਚਲੋ ਸਾਰਿਆਂ ਦੇ ਨਾਲ ਆ, ਜੋ ਕੁਦਰਤ ਕਰਦੀ ਉਹਨੂੰ ਮਨਜ਼ੂਰ ਆ। ਤੇ ਵੀਰ ਜੀ ਇਹਨਾਂ ਦੀ ਵੱਧ ਤੋਂ ਵੱਧ ਦੇਖਭਾਲ ਹੁਣ ਕਰੋ, ਸਪਰੇਆਂ ਕਰ ਦਿਓ ਜਿੰਨੀਆਂ ਵੀ ਹੈਗੀਆਂ ਵਾ, ਜਿਹੜੀਆਂ ਜਿਹੜੀਆਂ ਦੀ ਜ਼ਰੂਰਤ ਹੈ ਜ਼ਰੂਰ ਕਰੋ। ਤੇ ਕਿਉਂਕਿ ਚਲੋ ਝਾੜ ਵਧੀਆ ਦੇਣ ਤੇ ਫਿਰ ਉਹਨਾਂ ਦੀ ਵੀ ਮਦਦ ਹੋ ਸਕੇ ਹੜ੍ਹ ਪੀੜਤਾਂ ਦੀ। ਤੇ ਚਲੋ ਆਹ ਅਜੇ ਤਾਂ ਵਧੀਆ ਨੇ ਮੁੰਜਰਾਂ ਆਵੇ, ਹਜੇ ਤਾਂ ਸੋਹਣੀਆਂ ਖੜ੍ਹੀਆਂ ਨੇ, ਅਜੇ ਤਾਂ ਪੱਕਣੀ ਆ ਇਹ, ਕੋਈ 15-20 ਦਿਨ ਲੈ ਜਾਣੇ ਇਹਨੇ ਤਾਂ, ਇਹ ਤਾਂ ਇੰਨੇ ਕੁ ਲੈ ਜਾਣੇ 20 ਕੁ ਦਿਨ ਇਹਨੇ ਪੱਕਦੀ ਪੱਕਦੀ ਨੇ। ਤੇ ਚਲੋ ਮਾਲਕ ਕਿਰਪਾ ਰੱਖੇ, ਸੋਹਣੀਆਂ ਹੋਣ, ਸੋਹਣੇ ਵਧੀਆ ਹੋਣ, ਝਾੜ ਵੀ ਵਧੀਆ ਆਵੇ, ਸੁੱਖ ਸੁੱਖਾਂ ਦੇ ਮਾਲਕ ਨਾਲੇ ਵਢਾਵੇ, ਹੈ ਨਾ। ਇਹਦੇ ਤੋਂ ਹੀ ਆਸਾਂ ਹੁੰਦੀਆਂ ਨੇ। ਸੌ ਬਾਈ ਜੀ ਜ਼ਿਮੀਂਦਾਰਾਂ ਨੇ ਕੰਮ ਕਾਰ ਕਰਨੇ ਹੁੰਦੇ ਇਹਦੇ ਸਿਰੋਂ ਹੀ, ਤੇ ਇਹਦੇ 'ਤੇ ਹੀ ਆ। ਵੀਡੀਓਜ਼ ਬਹੁਤ ਆਉਂਦੀਆਂ, ਜਦੋਂ ਮਰਿਆ ਝੋਨਾ ਦਿਖਦਾ ਮਨ ਨੂੰ ਬਹੁਤ, ਉਦੋਂ ਫਿਰ ਦੁੱਖ ਜਿਹਾ ਹੁੰਦਾ ਵਾ। ਤੇ ਕੋਈ ਨਹੀਂ ਜੋ, ਪਰ ਕੀ ਕਹਿ ਸਕਦੇ, ਕੁਦਰਤ ਅਗਾੜੀ ਜ਼ੋਰ ਨਹੀਂ ਹੈਗਾ। ਤੇ ਵੱਧ ਤੋਂ ਵੱਧ ਬਾਈ ਜੀ ਜਿੰਨੀ ਦੇਖ ਭਾਲ ਹੁਣ ਹੁੰਦੀ ਆ, ਜਿਹੜੀਆਂ ਸਪਰੇਆਂ ਨੇ, ਹਲਦੀ ਹੋ ਗਈ, ਫੰਗੀਸਾਈਡ ਹੋ ਗਿਆ, ਗਾਲੇ ਦੀ ਜ਼ਰੂਰ ਕਰ ਲਓ ਇਹਨਾਂ ਨੂੰ, ਕਿਉਂਕਿ ਥੱਲਿਓਂ ਆ ਪੱਤੇ ਸਾਲੀ ਜੜ੍ਹ ਜਿਹੀ ਗਲਦੀ ਆ, ਉਹ ਉੱਤੇ ਮੁੜ ਕੇ ਫਿਰ ਕੰਮ ਖਰਾਬ ਹੋ ਜਾਂਦਾ, ਉਹ ਮੁੰਜਰ ਸੁੱਕ ਜੇ ਜਾਂਦੀ ਆ। ਇੱਥੇ ਮੈਂ ਤੁਹਾਨੂੰ ਦਿਖਾ ਦਿੰਦਾ, ਇੱਕ ਸੁੱਕੀ ਜਿਹੀ ਆ, ਆਹ ਸੁੱਕਣ ਡਈ, ਆਹ ਦੇ ਆਹ ਸੁੱਕਣ ਡਈ। ਹੁਣ ਇਹਨੂੰ ਸਪਰੇਅ ਕਰਾਈ ਆ ਤਾਂ ਉੱਥੇ ਕੁ ਰੁਕੀ ਆ। ਹੈਂ, ਜ਼ਰੂਰ ਕਰਾਓ। ਇੱਕ ਨਾਲੇ ਟਿੱਡੇ ਦੀ ਵੀ ਕਰਾਓ, ਟਿੱਡਾ ਵੀ ਹੈਗਾ, ਆਪਾਂ ਟਿੱਡੇ ਦੀ ਵੀ ਕੀਤੀ ਆ, ਟਿੱਡੇ ਦੀ ਵੀ ਕਰਾਓ, ਟਿੱਡੇ ਦੀ ਵੀ ਜ਼ਰੂਰ ਹੋਣੀ ਚਾਹੀਦੀ ਆ। ਟਿੱਡਾ ਹੋ ਗਿਆ, ਹਲਦੀ ਹੋ ਗਈ, ਗਾਲਾ ਹੋ ਗਿਆ, ਸਿੱਲ ਵਾ ਨਾ ਬਾਈ ਜੀ, ਥੱਲੇ ਇਹਦੇ ਨਾਲ ਨੁਕਸਾਨ ਹੁੰਦਾ, ਸਿੱਲ ਸੁੱਕਣੀ ਚਾਹੀਦਾ ਥਾਂ। ਕਿਉਂਕਿ ਹੁਣ ਤਾਂ ਇਹਨਾਂ ਨੂੰ ਪਾਣੀ ਮੰਨ ਲਾ ਜੇ ਨਹੀਂ ਵੀ ਮੀਂਹ ਪੈਂਦਾ, ਕੋਈ ਨਹੀਂ, ਹਫ਼ਤੇ ਬਾਅਦ ਪਾਣੀ ਲੱਗ ਜੇ ਤਾਂ ਵੀ ਕੋਈ ਚੱਕਰ ਨਹੀਂ, ਹੈ ਨਾ। ਹੁਣ ਜ਼ਰੂਰਤ ਨਹੀਂ ਜ਼ਿਆਦਾ ਪਾਣੀ ਦੀ। ਹੁਣ ਇੱਕ ਹੁੰਦੇ ਜੀ ਠੋਕੀ ਰੱਖੋ ਪਾਣੀ, ਨਹੀਂ ਉਹ ਨਹੀਂ, ਹੁਣ ਓਨੀ ਜ਼ਰੂਰਤ ਪਾਣੀ ਦੀ ਹੈ ਨਹੀਂ ਗੀ। ਮੰਨ ਲਓ ਵੀ ਆਪਾਂ ਨੂੰ ਮਹੀਨੇ ਤੋਂ ਵੱਧ ਹੀ ਮਹੀਨੇ ਤੋਂ ਉੱਪਰ ਹੀ ਹੋ ਚੱਲਿਆ ਮੋਟਰਾਂ ਛੱਡੀਆਂ ਨੂੰ, ਬੰਦ ਵਾ, ਛੱਡੀਆਂ ਹੀ ਹੋਈ ਨਹੀਂ, ਹੈ ਨਾ। ਤਾਂ ਪਾਣੀ ਹੁਣ ਕਈਆਂ ਨੇ ਆ ਮੀਂਹ ਪਿਆ, ਹੁਣ ਇਹ ਤੋਂ ਪਹਿਲਾਂ ਛੱਡੀਆਂ ਸੀ, ਮੈਂ ਕਿਹਾ ਚਲਾ ਲਓ, ਹੁਣ ਅਗਲੇ ਨੇ ਆ ਸੁੱਟਤਾ ਉੱਪਰੋਂ, ਹੋ ਗਈਆਂ ਬੰਦ।
ਭਾਈ ਕੀ ਲੋੜ ਪਈ? ਉਹਦੇ ਨਾਲ ਬਿਮਾਰੀਆਂ ਪੈਂਦੀਆਂ ਪਾਣੀ ਨਾਲ। ਹੁਣ ਪਾਣੀ ਨਾਲ ਹੀ ਆ ਪੈਣੇ ਟਿੱਡੇ, ਜਿਹੜੀ ਹਲਦੀ ਆਉਣੀ ਆ, ਹੈ ਨਾ, ਹੋਰ ਨੁਕਸ ਤੁਰਨੇ ਆ। ਅਤੇ ਇਹਦੇ ਨਾਲੋਂ ਇਹ ਬੈਟਰ ਆ, ਜਿਨ੍ਹਾਂ ਦੇ ਹਜੇ ਕੁਛ ਨਹੀਂ ਪਿਆ, ਸਪਰੇਅ ਜ਼ਰੂਰ ਕਰ ਦਿਓ ਅਤੇ ਪਾਣੀ ਬੰਦ, ਪਾਣੀ ਘੱਟ। ਜੇ ਲੋੜ ਪਵੇ ਤਾਂ ਹਫ਼ਤੇ ਬਾਅਦ। ਉਹ ਜਿਹੜੀ ਆਪਣੀ ਦੂਜੀ ਤਾਂ ਪੱਕੀ ਆ, ਉਹਨੂੰ ਤਾਂ ਮਸਾਂ, ਉਹਨੂੰ ਤਾਂ ਲੋੜ ਹੀ ਨਹੀਂ ਹੁਣ ਪਾਣੀ ਦੀ, ਉਹ ਤਾਂ ਬੰਦ ਹੀ ਆ, ਖਤਮ ਪਾਣੀ, ਕਹਾਣੀ ਪਾਣੀ ਵਾਲੀ ਉਹਦੀ ਤੇ ਉਹਨੂੰ ਪੱਕਾ ਬੰਦ ਹੁਣ, ਉਹਨੂੰ ਪਾਉਣਾ ਹੀ ਨਹੀਂ ਹੁਣ ਪਾਣੀ। ਇਹਨਾਂ ਨੂੰ ਸ਼ਾਇਦ ਇਹਨੂੰ ਲੱਗੂਗਾ ਜਾਂ ਇਹਨੂੰ, ਜਿਹੜੀਆਂ ਨੇ 20 ਕੁ ਦਿਨ ਖੜਨੇ ਆ, ਹੈ ਨਾ, ਯਾਨੀ ਕਿ ਜਿਨ੍ਹਾਂ ਨੇ ਇਸ ਮਹੀਨੇ ਦੇ ਲਾਸਟ ਤੱਕ ਪੱਕਣਾ, ਉਹਨਾਂ ਨੂੰ ਸ਼ਾਇਦ ਇੱਕ ਅੱਧਾ ਪਾਣੀ ਲੱਗੇ, ਨਹੀਂ ਤਾਂ ਉਹ ਵੀ ਨਹੀਂ, ਲੋੜ ਹੀ ਨਹੀਂ ਪੈਣੀ। ਪਹਿਲੀ ਗੱਲ ਤਾਂ ਮਾਲਕ ਨੇ ਲਾ ਦੇਣੇ। ਚਲੋ ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰੋ, ਠੀਕ ਆ। ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਜਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।